ਸਤਿ ਸ੍ਰੀ ਅਕਾਲ ਜੀ। ਲੜੀਵਾਰ kissa Puran Bhagat ਦੇ ਛੇਵੇਂ ਭਾਗ ਵਿੱਚ ਪੂਰਨ ਜਦੋਂ ਰਾਜੇ ਸਲਵਾਨ ਦੇ ਦਰਬਾਰ ਵਿੱਚ ਹਾਜ਼ਰ ਹੁੰਦਾ ਹੈ, ਰਾਜਾ ਸਲਵਾਨ ਭਰੇ ਦਰਬਾਰ ਵਿੱਚ ਕਹਿੰਦਾ ਹੈ, ਜੇ ਮੈਨੂੰ ਪਤਾ ਹੁੰਦਾ ਤੂੰ ਇੰਨਾ ਬੇਗੈਰਤ ਅਤੇ ਭੈੜੀ ਕਰਤੂਤ ਦਾ ਮਾਲਕ ਨਿਕਲੇਂਗਾ, ਮੈਂ ਤੈਨੂੰ ਭੋਰੇ ਵਿੱਚ ਹੀ ਮਾਰ ਦਿੰਦਾ। ਜਦੋਂ ਪੂਰਨ ਭਗਤ ਆਪਣੀ ਬੇਗੁਨਾਹੀ ਦੀ ਸਫਾਈ ਦਿੰਦਾ ਹੈ ਤਾਂ ਰਾਜਾ ਸਲਵਾਨ ਪੂਰਨ ਦੇ ਭਰੇ ਦਰਬਾਰ ਵਿੱਚ ਥੱਪੜ ਮਾਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਤੂੰ ਆਪਣੇ ਪਿਓ ਦੀ ਬਰਾਬਰੀ ਕਰੇਂਗਾ। ਅਤੇ ਰਾਜੇ ਸਲਵਾਨ ਨੇ ਕਿਸੇ ਦੀ ਕੋਈ ਦਲੀਲ ਸਫਾਈ ਨਾ ਸੁਣੀ, ਜਲਾਦਾਂ ਨੂੰ ਪੂਰਨ ਦੇ ਹੱਥ ਵੱਢ ਕੇ ਕਤਲ ਕਰਨ ਦਾ ਹੁਕਮ ਦੇ ਦਿੱਤੇ। ਇਸ ਦਾ ਵਰਣਨ ਬਹੁਤ ਹੀ ਸਤਿਕਾਰਯੋਗ ਮੀਆਂ ਕਾਦਰ ਯਾਰ ਜੀ ਹੋਣਾਂ ਨੇ ਵਰਣਨ ਕੀਤਾ ਹੈ ਜੀ। ਆਪ ਸਰਵਣ ਕਰੋ ਜੀ। ਅਲਫ ਆਇਓ ਖਾਂ ਪੂਰਨਾ ਕਹੇ ਰਾਜਾ, ਅਲਫ ਆਇਓ ਖਾਂ ਪੂਰਨਾ ਕਹੇ ਰਾਜਾ, ਬੱਚਾ ਨਿਜ ਤੂੰ ਜੰਮਿਓ ਜਾਇਓ ਵੇ। ਜੇ ਮੈਂ ਜਾਣਦਾ ਮਾਰਦਾ ਤਦੋਂ ਤੈਨੂੰ, ਜਦੋਂ ਭੋਰੇ ਪਾਲਣ ਪਾਇਓ ਵੇ। ਸੀਨੇ ਲਾਇਓ ਈ ਪੂਰਨਾ ਦਾਗ ਮੇਰੇ, ਰੱਖੇ ਪੈਰ ਪੁੱਠੇ ਘਨੇ ਚਾਇਓ ਵੇ। ਕਾਦਰ ਯਾਰ ਕਹਿੰਦਾ ਸਲਵਾਨ ਰਾਜਾ, ਘਰ ਕੀ ਕਰਤੂਤ ਕਰ ਆਇਓ ਵੇ। ਕਾਦਰ ਯਾਰ ਕਹਿੰਦਾ ਸਲਵਾਨ ਰਾਜਾ, ਘਰ ਕੀ ਕਰਤੂਤ ਕਰ ਆਇਓ ਵੇ। ਵੇ ਬਹੁਤ ਹੋਇਆ ਕਹਿਰਵਾਨ ਰਾਜਾ, ਵੇ ਬਹੁਤ ਹੋਇਆ ਕਹਿਰਵਾਨ ਰਾਜਾ, ਰਤੋ ਰਤ ਮੱਥਾ ਚਮਕੇ ਵਾਂਗ ਖੂਨੀ। ਕਹਿੰਦਾ ਦੂਰ ਹੋ ਪੂਰਨਾ ਅੱਖੀਆਂ ਥੀਂ, ਟੰਗੂੰ ਲਿੰਗ ਚਿਰਾਏ ਕੇ ਚੌਵੀਂ ਕੰਨੀ। ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤਦੋਂ ਰੋਣ ਲੱਗਾ ਧਰ ਹੱਥ ਕੰਨੀ। ਕਾਦਰ ਯਾਰ ਕਹਿੰਦਾ ਸਲਵਾਨ ਰਾਜਾ, ਹੁਣ ਕੀਤੀ ਆ ਮੌ ਪਸੰਦ ਵੰਨੀ। ਕਾਦਰ ਯਾਰ ਕਹਿੰਦਾ ਸਲਵਾਨ ਰਾਜਾ, ਹੁਣ ਕੀਤੀ ਆ ਮੌ ਪਸੰਦ ਵੰਨੀ। ਅੱਗੇ ਪੂਰਨ ਜਵਾਬ ਦਿੰਦਾ ਜੀ। ਤੇ ਤੋਹਮਤ ਅਜ਼ ਗੈਬ ਦੀ ਬੁਰੀ ਹੁੰਦੀ, ਤੇ ਤੋਹਮਤ ਅਜ਼ ਗੈਬ ਦੀ ਬੁਰੀ ਹੁੰਦੀ, ਪੂਰਨ ਘੱਤ ਊਂਧੀ ਰੁੰਨਾ ਜ਼ਾਰ ਜ਼ਾਰੀ। ਕਹਿੰਦਾ ਵਸ ਨਾ ਬਾਬਲਾ ਕੁਝ ਮੇਰੇ, ਤੁਹਾਡੀ ਮਾਪਿਆਂ ਦੀ ਗਈ ਮੱਤ ਮਾਰੀ। ਹੋਰ ਕਿਸੇ ਦਾ ਕੁਝ ਨਾ ਜਾ ਬਣਾਈ, ਮੈਨੂੰ ਮਾਰ ਰਾਜਾ ਤੇਰੀ ਬੁੱਧ ਮਾਰੀ। ਕਾਦਰ ਯਾਰ ਜੇ ਕੋਲ ਅਗਾਹ ਹੁੰਦੇ, ਕਹਿੰਦੇ ਖੋਲ੍ਹ ਹਕੀਕਤਾਂ ਤੁਰਤ ਸਾਰੀ। ਕਾਦਰ ਯਾਰ ਜੇ ਕੋਲ ਅਗਾਹ ਹੁੰਦੇ, ਕਹਿੰਦੇ ਖੋਲ੍ਹ ਹਕੀਕਤਾਂ ਤੁਰਤ ਸਾਰੀ।
ਸੇ ਸਾਬਤੀ ਮੇਰੀ ਤੂੰ ਵੇਖ ਰਾਜਾ, ਸੇ ਸਾਬਤੀ ਮੇਰੀ ਤੂੰ ਵੇਖ ਰਾਜਾ, ਇੱਕ ਤੇਲ ਦਾ ਪੂਰਾ ਕੜਾਹਾ ਤਾਵੋ। ਤਪੇ ਤੇਲ ਜਾਂ ਅੱਗ ਦੇ ਵਾਂਗ ਹੋਵੇ, ਇੱਕ ਦਸਤ ਮੇਰਾ ਪਕੜ ਵਿੱਚ ਪਾਵੋ। ਸੱਚ ਨਿੱਤਰੇ ਸੱਚਿਆਂ ਝੂਠਿਆਂ ਦਾ, ਅੱਖੀਂ ਵੇਖ ਕੇ ਕੁਝ ਕਲੰਕ ਲਾਵੋ। ਕਾਦਰ ਯਾਰ ਜੇ ਉਂਗਲੀ ਦਾਗ ਲੱਗੇ, ਫੇਰ ਕਹੋ ਮੈਨੂੰ ਜਿਹੜੀ ਤਬਾਹ ਚਾਵੋ। ਕਾਦਰ ਯਾਰ ਜੇ ਉਂਗਲੀ ਦਾਗ ਲੱਗੇ, ਫੇਰ ਕਹੋ ਮੈਨੂੰ ਜਿਹੜੀ ਤਬਾਹ ਚਾਵੋ। ਜੀਮ ਜੋਸ਼ ਆਇਆ ਸਲਵਾਨ ਰਾਜੇ, ਜੀਮ ਜੋਸ਼ ਆਇਆ ਸਲਵਾਨ ਰਾਜੇ, ਅੱਗੋਂ ਉੱਠ ਕੇ ਇੱਕ ਚਪੇੜ ਮਾਰੀ, ਕਹਿੰਦਾ ਫੇਰ ਬਰੋਬਰੀ ਬੋਲਣਾ ਹੈ। ਕਰੇ ਗਜ਼ਬ ਹਰਾਮੀਆਂ ਐਡ ਕਾਰੀ, ਅੱਖੀਂ ਦੇਖ ਨਿਸ਼ਾਨੀਆਂ ਆਇਆ ਮੈਂ, ਤੇਰੇ ਦਿਲ ਦੀ ਪੂਰਨਾ ਗੱਲ ਸਾਰੀ। ਕਾਦਰ ਯਾਰ ਗੁਨਾਹ ਨਾ ਦੋਸ ਕੋਈ, ਪੂਰਨ ਘਰ ਰੋਂਦਾ ਊਂਹਦੀ ਯਾਰ ਯਾਰੀ। ਕਾਦਰ ਯਾਰ ਗੁਨਾਹ ਨਾ ਦੋਸ ਕੋਈ, ਪੂਰਨ ਘਰ ਰੋਂਦਾ ਊਂਹਦੀ ਯਾਰ ਯਾਰੀ। ਹੇ ਹੁਕਮ ਨਾ ਫੇਰਦਾ ਕੋਈ ਅੱਗੋਂ, ਹੇ ਹੁਕਮ ਨਾ ਫੇਰਦਾ ਕੋਈ ਅੱਗੋਂ, ਪਰੇਸ਼ਾਨ ਸਾਰਾ ਪਰਿਵਾਰ ਹੋਇਆ। ਥਰ ਥਰ ਕੰਬਦੇ ਮਹਿਲ ਤੇ ਮਾੜੀਆਂ ਨੇ, ਕਹਿਰਵਾਨ ਜਦੋਂ ਸਰਦਾਰ ਹੋਇਆ। ਕਦੇ ਸੱਦ ਕੇ ਹੁਕਮ ਜਲਾਦੀਆਂ ਨੇ, ਧੂਮੀ ਖ਼ਬਰ ਨਗਰੀ ਹਾਹਾਕਾਰ ਹੋਇਆ। ਕਾਦਰ ਯਾਰ ਵਜ਼ੀਰ ਨੇ ਦੇ ਗਾਲ੍ਹੀਂ, ਤੇਰੀ ਅਕਲ ਕਿਹੜੀ ਦਰਕਾਰ ਹੋਇਆ। ਕਾਦਰ ਯਾਰ ਵਜ਼ੀਰ ਨੂੰ ਦੇ ਗਾਲ੍ਹੀਂ, ਤੇਰੀ ਅਕਲ ਕਿਹੜੀ ਦਰਕਾਰ ਹੋਇਆ। ਮੇਰੇ ਭੈਣੋ ਤੇ ਭਰਾਵੋ, ਜੇ ਵੀਡੀਓ ਚੰਗੀ ਲੱਗੀ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਚੈਨਲ ਰੂਹ-ਏ-ਪੰਜਾਬ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।